ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ। ਮਗਰ ਕੀ ਆ ਵੀ, ਪੱਠ ਕੇ ਬੱਕਰਾ?
ਬੱਕਰਾ ਬਾਈ, ਬੱਕਰਾ ਵੇਖ ਲਾ।
ਵਿਖਾ ਯਾਰ ਬੱਕਰਾ। ਲੈ ਵੀ ਆਹ ਬੱਕਰਾ। ਕੀ ਮੁੱਲ ਕੀਤਾ ਸੀ ਬਈ ਮੋਟੇ?
ਅੱਠ ਹਜ਼ਾਰ ਰੁਪਏ।
ਅੱਠ ਹਜ਼ਾਰ। ਤੇ ਕਿੰਨੇ ਦਾ ਸੌਦਾ ਹੋ ਗਿਆ?
ਛੇ ਹਜ਼ਾਰ ਦਾ।
ਤੇ ਕਿਹਨੇ ਖਰੀਦੀ ਇਹ?
ਆ ਬਾਈ।
ਠੀਕ ਆ ਬਾਈ ਜੀ, ਕਿਹੜਾ ਪਿੰਡ ਸੀ ਆਪਣਾ? ਮੁਕਤਸਰ। ਠੀਕ ਆ। ਛੇ ਹਜ਼ਾਰ ਦਾ ਲਿਖਾਈ। ਠੀਕ ਆ, ਛੇ ਹਜ਼ਾਰ ਚ ਲਿਖਾਈ ਆਪੋ ਆਪਣੀ ਆ ਬਾਈ। ਦੋਸਤੋ, ਬਾਈ ਲੈ ਕੇ ਆਇਆ ਸੀਗਾ ਆ ਬੱਕਰੀ ਤੇ ਮਗਰ ਬੱਕਰਾ। ਤੇ ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਪਿੰਡ ਵਧਾਈਆਂ ਬੱਕਰਾ ਮੰਡੀ ਦੇ, ਹਰ ਸ਼ੁੱਕਰਵਾਰ ਇਹ ਬੱਕਰਾ ਮੰਡੀ ਲੱਗਦੀ ਆ। ਠੀਕ ਆ ਬਾਈ ਜੀ।
ਲੈਤੀ ਯਾਰ ਲਾਡੋ, ਕੱਲ ਨੂੰ ਗੱਲ ਤੈਨੂੰ ਪਈ।
ਚੱਲ ਮੈਨੇ ਨਹੀਂ ਆ
ਹਾਂ, ਇਹ ਕਿਵੇਂ ਹੁਣ ਕੀ ਕਹਿੰਦਾ ਸੁਖ?
ਬਈ, ਮੈਂ ਤੁਹਾਨੂੰ ਦੱਸਦਾ ਗੱਲ।
ਹਾਂ,
ਬੱਕਰੀ ਲਈ ਆ ਤੇ ਮਗਰ ਪਾਠਾ, ਕਾਲੇ ਰੰਗ ਦੀ ਬੱਕਰੀ ਹੈ, ਕਾਲੀ ਪਾਠਾ ਮਗਰ।
ਠੀਕ ਹੈ ਬਾਈ,
ਬੱਕਰੀ ਲੱਗੀ ਵੀ ਹੈ ਦੋਹਰੀ ਨਹੀਂ, ਗਾਰੰਟੀ ਇਹਦਾ ਕੋਈ ਨਹੀਂ।
ਠੀਕ ਹੈ,
ਮੈਂ ਕਿਹਾ ਕੋਈ ਚੱਕਰ ਨਹੀਂ, ਇਹਦੇ ਨੂੰ ਜਿੰਨੇ ਦੀ ਮਰਜ਼ੀ ਆਈ ਹੋਵੇ, ਪੂਰੇ ਪੰਦਰਾਂ ਹਜ਼ਾਰ ਦੀ ਲਈ ਆ।
ਨਹੀਂ ਨਹੀਂ ਨਹੀਂ, ਉਹ ਲਾਡੋ ਮੰਨੀ ਤੇ ਮੈਂ
ਇਹ ਚੱਲ ਲਿਖਾਈ, ਮੈਂ ਕਿਹਾ ਚੱਲ ਲਿਖਾਈ ਕਰਾ ਦੇ।
ਬਸ ਠੀਕ ਆ, ਲਿਖ ਦੇ ਕੁਲਦੀਪ।
ਭੱਜੀ ਜਾਵੇ, ਜਿਵੇਂ ਮਰਜ਼ੀ ਕਰੀ
ਉਹ ਨਹੀਂ ਯਾਰ,
ਠੀਕ ਆ।
ਜਾਵੇ।
ਨਹੀਂ ਨਹੀਂ, ਕੋਈ ਨਹੀਂ ਯਾਰ, ਮੈਂ ਇੰਨੀ ਕੁ ਤਾਂ ਮੰਨਿਆ ਕਰ।
ਉਹ ਮੰਨੀ ਦੀ ਲਾਡੋ ਬਾਈ, ਨਾ ਮਾਰ ਯਾਰ, ਮਿਹਨਤ ਵਾਲੀ ਗੱਲ ਆ, ਮਿਹਨਤ
ਹਾਂ,
ਜਮਾ ਨਹੀਂ ਮਾਰਿਆਗਾ।
ਲੈ ਵੀ ਦੋਸਤੋ, ਵਿਖਾ ਦਿੰਨੇ ਆ ਤੁਹਾਨੂੰ ਕਿਹੜੀ ਬੱਕਰੀ ਆ ਬਾਈ।
ਮਿਹਨਤ ਵਾਲੀ ਗੱਲ ਹੀ। ਕਿੱਧਰ ਗਿਆ? ਮੈਂ ਹਜੇ ਪਾਸੀ ਆ ਕਾਲੀ ਉਹ
ਆਹ ਕਾਲੀ ਤੇ ਇਹਦੇ ਮਗਰ
ਆ ਮਗਰ ਪੱਠ ਸੌਰੀ ਜਾਂਦੀ ਆ ਓਏ।
ਪੱਠ ਵੇਖ, ਬਰੋਬਰ ਦੀ ਪੱਠ
ਆਹ ਪਾਠਾ ਬਾਈ ਇਹਦੇ ਮਗਰ।
ਸਮਰੀ ਜਾਂਦੀ ਹੈ ਪੱਠ।
ਹੁਣ ਕੀ ਕਹਿੰਦਾ ਇਹ?
ਕੱਖ ਨਹੀਂ, ਫੇਰ ਕਹੂਗਾ ਮੇਰੀ ਵੀਡੀਓ ਗਲਤੀ, ਮੈਂ ਬੋਲਣ ਦਾ ਕੱਬਾ ਹੀ।
ਕੱਖ ਨਹੀਂ
ਠੀਕ ਆ,
ਬੋਲੀ ਆ ਕੱਬਾ, ਆਪਾਂ ਕਿਹੜਾ ਤੇਰਾ ਕੋਈ ਗੁੱਸਾ ਕਰ।
ਆ ਬੱਕਰੀ ਆ, ਇਹ ਤਰਦਿਆਂ 'ਚ ਲਈ ਆ।
ਠੀਕ ਆ,
ਚੱਲ ਲਿਖਾਈ ਦਾ ਕੋਈ ਸੌ ਦੋ ਸੌ ਨਾ ਨਾ ਤਾਂ ਮਹਿੰਗੀ ਹੁੰਦੀ ਨਾ ਸਸਤੀ ਹੁੰਦੀ ਆ।
ਉਹ ਨਹੀਂ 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 ਨਹੀਂ
ਹਾਂ ਉਹ ਤਾਂ ਸਹੀ ਆ,
ਲਿਖਾਈ 'ਚ ਕੀਤੀ ਆ ਲਿਖਾਈ, ਮੈਂ ਕਿਹਾ ਚੱਲ ਦੇ ਦਾਂਗੇ।
ਉਹ ਨਹੀਂ ਨਹੀਂ ਕੀਤੀ, ਨਹੀਂ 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 ਲਿਖੀ ਯਾਰ।
ਬਸ ਠੀਕ ਆ, ਲਿਖ ਦੇ ਕੁਲਦੀਪ।
ਓਏ ਯਾਰ ਐਂ ਕਰ ਯਾਰ।
ਉਹ
ਓਏ ਲਿਖ ਦੇ ਯਾਰ, ਐ ਕਾਹਦੇ ਵਾਸਤੇ ਲਿਹਾਜੀ ਬੰਦ।
ਮਰਜ਼ੀ ਕਹੀ, ਮੈਂ ਨਹੀਂ ਦੇਣਾ।
ਮੈਂ ਨਹੀਂ ਮੰਨੀ ਦਿੰਦੀ ਨਹੀਂ ਲਾਡੋ,
ਉਹ ਕਾਹਦਾ ਸੌ
ਨਹੀਂ ਨਹੀਂ, ਮੈਂ ਨਹੀਂ ਦੇਣਾ ਤੂੰ ਕਾਲੇ, ਇਹ ਗੱਲ ਕਹਿਤੀ ਮੈਂ।
ਨਾ ਮਾਰ ਬਾਈ ਬਣ ਕੇ, ਨਾ ਮਾਰ ਬਾਈ ਬਣ, ਉਹ ਨਾ ਮਾਰ ਕਰ ਲਾਡੋ, ਮੰਨੀ ਦਿੰਦੀ ਆ।
ਆਹ ਖੜੀ ਕਰਨੀ ਆਪਾਂ ਨਹੀਂ ਰੁਪਈਆ
ਖੜੀ ਆ ਬੱਕਰੀ ਲਾਇਆ ਮੈਂ ਪੈਸੇ ਨਹੀਂ, ਮੈਂ ਬਈ ਪਰਚੀ ਨਾ ਕੱਟੀ ਆਪਾਂ ਨਹੀਂ, ਮੈਂ ਇਹੋ ਪਹਿਲਾਂ ਦੱਸਤਾ ਪਰਚੀ ਕੱਟਦੇ ਕਿਤੇ ਮੁੱਕਣਾ ਸਾਲੇ ਮੈਥੋਂ।
ਨਹੀਂ ਨਹੀਂ,
ਨਾ ਪਰਚੀ ਕੱਟ ਦੇ ਤੂੰ, ਕੱਟ ਦੇ ਕੁਲਦੀਪ, ਬਸ ਕੱਟ ਦੇ
ਤੂੰ ਕੱਟ ਪਰਚੀ, ਤੇਰਾ ਮੈਂ ਜਲੂਸ ਵੇਖ ਕੱਢਦਾ, ਮੈਂ
ਨਹੀਂ ਨਹੀਂ, ਸਾਡੇ ਵੀ
ਜ਼ਰੂਰ।
ਲੀੜਿਆ ਘਾੜੂ ਤੇਰੇ।
ਹੋਏਗਾ ਹੀ, ਪਾਰਟੀ ਕੱਢਣੀ ਪੈਣੀ।
ਕੱਟ ਦੇ, ਕੱਟ ਦੇ, ਬਾ ਕੱਟ ਦੇ ਯਾਰ, ਕਿੱਡਾ ਕੰਮ।
ਕੱਟ ਪਰਚੀ ਫਿਰ।
ਇਹ ਯਾਰ ਮੈਨੂੰ ਪਤਾ ਕਿੱਥੇ ਦੇਣ ਨੂੰ ਫਿਰਦਾ ਹੁਣ।
ਉਹ ਯਾਰ ਮੈਨੂੰ ਪਤਾ ਤੇਰੇ ਚ ਆ ਕੇ ਛਣ ਛਣਾ ਲੈ ਲੈ ਫਿਰ। ਕੋਈ ਰੁਪਿਆ ਨਹੀਂ, ਕੱਖ ਨਹੀਂ, ਵੀਡੀਓ ਜਾਣਾ, ਇੱਕ ਰੁਪਿਆ ਨਹੀਂ ਦੇਣਾ।
ਹਾਂ
ਕੱਲ ਨੂੰ ਸਾਡੇ ਘਰੇ ਪੈਸੇ ਲੈਣਾ ਕਿ ਮੈਂ ਝੱਗਾ ਚੱਕੂਗਾ।
ਜਾਂ ਮੈਂ ਤਾਂ ਘਰ ਹੀ ਨਹੀਂ
ਆਏ ਆਏ,
ਪਿੰਡ ਮੇਰਾ ਕੌੜੇ ਵਾਲੀ ਆਉਂ, ਰਿਸ਼ਤੇਦਾਰੀ ਪੈਂਦੀ ਆ।
ਠੀਕ ਆ,
ਉਹ ਅਸੀਂ ਇਹਨਾਂ ਦੇ ਪਿੰਡ ਦੇ ਪ੍ਰਾਹੁਣੇ ਆ,
ਚਾਹ ਪੀਣ ਨੂੰ ਜਾ ਵੜਾ।
ਠੀਕ ਆ,
ਪਰ ਜੇ ਪੈਸੇ ਲੈਣਾ ਗਾ ਝੱਗਾ ਚੱਕਾਂਗਾ। ਅੱਜ ਕੁੜੀ ਲੈ ਜਾਣੀ ਲੈ ਜੇ ਸਾਡੇ ਘਰੋਂ।
ਚੱਕ, ਠੀਕ ਆ। ਲੈ ਵੀ ਦੋਸਤੋ, ਆ ਬੱਕਰੀ ਇਹਦੇ ਮਗਰ ਪਾਠਾ ਦੋਸਤੋ, ਆ ਬੱਕਰੀ ਦਾ ਸੌਦਾ। ਚੱਲ ਠੀਕ ਆ ਯਾਰ, ਕੋਈ ਨਹੀਂ,
ਮੈਂ ਤਾਂ ਯਾਰ
ਓਏ ਮੋਟਾ ਕਿਸੇ ਨੂੰ ਨਾ ਲਾ।
ਕੋਲ ਜਾਓ, ਬਣਾਉਣਗੇ ਫੁੱਲ ਜਿਹੜੇ ਲੈਂਦੇ ਆ, ਚਾਲੀ ਚਾਲੀ ਹਜ਼ਾਰ ਮੰਗਦੇ
ਚੱਲ ਕੋਈ ਨਹੀਂ, ਕੋਈ
ਠੀਕ ਆ ਬਈ, ਉਹ ਲਿਖਾਈ ਦਿੱਤੀ।
ਆ।
ਐਵੇਂ ਹੁਣ ਬੱਕਰੀ ਨੇ ਝਾਕੀ ਨੇ, ਉਹਨੂੰ ਕਿਹਾ ਮੂੰਹ ਕਰ ਲਾ ਪਰੇ ਨੂੰ, ਇਧਰ ਨੂੰ ਪਿੱਠ ਕਰਕੇ ਬੈਠੀ ਜਾ ਬਹਿਣਾ ਤਾਂ
ਬਸ ਠੀਕ ਹੈ, ਕੋਈ ਬਸ ਠੀਕ ਆ, ਠੀਕ ਆ। ਲੈ ਵੀ ਦੋਸਤੋ, ਆ ਬੱਕਰੀ ਮਗਰ
ਸਾਡੇ ਪਸੰਦ ਦੀ
ਸਾਢੇ ਪੰਦਰਾਂ ਦੀ ਹੋ ਗਿਆ, ਮਗਰ ਪਾਠਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਲਾਡੋ ਨੇ ਲੈ ਲਈ ਆ ਸੁੱਖ ਭਲਾਈਆਂ ਵਾਲੇ ਤੋਂ।
ਭੈਣੀਆਂ ਕੰਨ ਹੀ ਪਾੜ ਤੇ ਮਲਾ ਥੱਲੇ ਲਾ ਲਾ।
ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਬਹੁਤ ਚੰਗੇ ਜਾਨਵਰ ਆਉਂਦੇ ਆ।
ਸੌ ਥੋੜੀ ਦਿਨ ਛੱਡ ਕੇ ਭੱਜਾਂਗੇ।
ਭਾਈਦਾ ਤਾਂ ਨਹੀਂ ਗਿਆਰਾਂ ਹਜ਼ਾਰ ਦੀ ਬੱਕਰੀ ਹੋ ਗਈ, ਠੀਕ ਪਾਲਾ ਜੇ ਉਹ ਕੋਈ ਨਹੀਂ ਨਹੀਂ ਕੋਈ ਨਹੀਂ, ਐਵੇਂ ਮਾਰੀ ਜਾਣਾ ਕੋਈ।
ਨਹੀਂ ਗਾਂ ਉਹ ਗਾਂ ਵੇਚਣੀ ਆ ਗਈ, ਕੀ ਕਰਾਂਗੇ?
ਉਹ ਗੱਲ ਸੁਣ, ਸਹੀ ਆ। ਕੀ ਆ ਪ੍ਰਧਾਨ? ਉਹ ਯਾਰ ਬਾਰਾਂ ਨਾਲ ਤਾਂ ਫਿਰ ਬਾਰਾਂ ਦੇ ਕੇ ਨਹੀਂ ਆ।
ਉਹ ਪਿੰਡ ਫਿਰ ਦੇ ਦਾਂਗੇ, ਪਿੰਡ ਹੀ ਬੰਦਾ। ਉਹ ਯਾਰ ਤੁਹਾਡੀ ਚੀਜ਼ ਹੈ, ਭਾਵੇਂ ਛੱਤੀ ਹਜ਼ਾਰ ਮੰਗੋ ਯਾਰ, ਵਿਕਣਾ ਤਾਂ ਮਾਲ ਮੁੱਲ ਆ ਜਿਹੜੀ ਚੀਜ਼ ਹੁੰਦੀ ਹੈਗੀ।
ਹੂੰ
ਫੜ ਲਾ, ਲੈ ਫੜ, ਆ ਲੈ ਫੜ, ਸਾਈ ਦਾ ਫੜ ਲਾ, ਲੈ ਆ ਲੈ, ਆ ਲੈ ਵੇਚਤੀ
ਸਾਈ ਬਿਨਾ ਸੌਦਾ ਨਹੀਂ ਹੁੰਦਾ ਬਾਈ ਮੇਰਿਆ, ਕਿਉਂ ਐਵੇਂ ਸੰਗੀ ਜਾਂਦਾ?
ਫੜੇਗਾ ਤਾਂ ਤਾਂ ਹੀ ਆ ਸੋਨਾ ਵਾਲੇ।
ਫੜ ਕੇ ਮੋੜਦੀ।
ਸਾਢੇ ਗਿਆਰਾਂ ਦੀ ਹੋ ਗਈ। ਚੱਲ ਜੇ ਤੂੰ ਆਣਾ ਤਾਂ ਉਹ ਨਹੀਂ ਮਾਰਨਾ, ਸਹੀ ਬਸ ਸਹੀ ਆ।
ਉਹ ਬੱਸ ਮੈਨੂੰ ਮਾਰਨਾ ਥੋੜੀ ਆ ਬਲਜੀਤ, ਦਲਜੀਤ ਨਹੀਂ ਯਾਰ,
ਲਿਖ ਆ ਕੁਲਦੀਪ
ਕੁਲਦੀਪ ਲਿਖ ਦੇ ਬਾਈ।
ਕਿਉਂ ਕਮਲ ਮਾਰਦੇ ਆ ਯਾਰ?
ਕਿਹੜੀ ਕੱਲ ਉਹ ਠੀਕ ਆ।
ਦੰਦ ਘਸਾਈ ਬੈਠੀ ਹੈਗੀ ਯਾਰ, ਦੰਦ ਵੀ ਘਸਾਈ ਬੈਠੇ ਦਲਜੀਤ
ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਕਹਿੰਦੇ ਸਾਢੇ ਗਿਆਰਾਂ ਹਜ਼ਾਰ ਚ ਹੁੰਦਾ, ਸੁੱਖ ਭਲਾਈਆਂ ਵਾਲਿਆਂ ਨੂੰ ਦਵਾਉਂਦੇ ਆ। ਕਵਰ ਵਾਲੇ ਤੋਂ ਆਏ ਸੀ ਮੁੰਡੇ, ਸੂਣ ਵਾਲੀ ਆ ਬਾਈ।
ਤੇ ਮੈਂ ਵੇਖੇ ਹੈਗੇ ਕਮਲ ਮਾਰਦੇ ਆ ਦਲਜੀਤ ਯਾਰ।
ਉਹ ਤਾਂ ਗੱਲ ਇਹਨੂੰ ਮਿਲਾ ਤਾਂ ਸਹੀ ਯਾਰ ਮਾੜਾ ਜਿਹਾ।
ਮਾਲ ਮੁੱਲ ਵਧੀਆ ਵੀ
ਚੱਲ ਯਾਰ ਗੱਲ ਸੁਣ ਕੁਲਦੀਪ ਬਾਈ, ਇੱਕ ਮਿੰਟ ਮਾੜੀ ਜੀ ਕਰਨਾ ਪਊਗਾ।
ਨਹੀਂ ਬਾਈ ਮੈਂ ਨਹੀਂ, ਮੈਂ ਤਾਂ ਰਹਿਣ ਦੇ, ਮੈਂ ਲੈਂਦਾ ਹੀ ਨਹੀਂਗਾ।
ਉਹ ਰਹਿਣ ਨਹੀਂ ਰਹਿਣ ਦੇ ਐਵੇਂ।
ਓ ਯਾਰ ਮੰਨੀ ਦੀ ਹੁੰਦੀ ਹੈਗੀ ਯਾਰ।
ਉਹ ਗੱਲ ਤਾਂ ਸੁਣ ਲਾ ਭੈਣ, ਤੈਨੂੰ ਦੋ ਰੁਪਈਏ ਦੇਊ
ਕੀ ਯਾਰ ਦਲਜੀਤ ਕਿਉਂ ਧੱਕੇ ਕਰਦੇ?
ਕਿਉਂ ਧੱਕੇ ਮਾਰਦਾ ਕਹਿੰਦਾ?
ਉਹ ਨਹੀਂ ਨਹੀਂ ਮੈਂ ਨਹੀਂ ਲੈਣੀ, ਮੈਂ
ਉਰੇ ਆ, ਨਹੀਂ ਲੈਂਦੇ ਉਰੇ ਆ, ਗੱਲ ਸੁਣ ਲਾ।
ਉਰੇ ਆ, ਉਰੇ ਭੱਜ ਨਾ।
ਬਾਈ ਯਾਰ ਫਿਰ ਮੈਨੂੰ ਫਾਇਦਾ ਕੀ ਉਹ ਚ? ਮੈਂ ਖੱਟੂ ਕੀ ਦੰਦ ਕਸਾਈ ਬੈਠੀ ਐ, ਛਾਂਗ ਕੇ ਥਣਾਂ ਦੇ ਨਾਲ ਕਿਹੜੇ ਕਿਹੜੇ ਆ ਵੇਖ ਕੇ ਅੱਖੀਂ ਦੀਂਦੇ ਹੈਗੇ, ਦਿਸੀ ਜਾਂਦੇ ਹੈਗੇ, ਗਾਂ ਵੇਚਣੀ ਆ, ਇੱਥੇ ਪਰਦੇ ਪੱਟੀ ਜਾਂਦੇ ਹੈਗੇ। ਉਹ ਨਾ ਮਾਰ ਯਾਰ ਦਲਜੀਤ,
ਆਲੇ ਬਾਈ ਯਾਰ ਫੜ, ਉਰੇ ਆਲੇ ਹੋ ਗਈ ਹੁਣ ਆ ਫੜ, ਮੋੜੀ ਨਾਲੇ ਫੜ ਲਾ ਯਾਰ। ਲਿਖ ਕੁਲਦੀਪ ਬਾਈ, ਸਾਢੇ ਗਿਆਰਾਂ ਹਜ਼ਾਰ ਰੁਪਏ ਤੈਨੂੰ ਤਰਦਾ ਮਿਲੂਗਾ, ਲਿਖਾਈ ਉਹ ਕਰਾਊਗਾ, ਉਹਨੂੰ ਪੰਜ ਸੌ ਪੈ।
ਉਹ ਬਾਰਾਂ ਹੀ ਤਾਂ ਪੈ ਗਈ ਫਿਰ ਯਾਰ, ਮਗਰ ਕੀ ਰਹਿ ਗਿਆ?
ਉਹ ਯਾਰ ਬਾਰਾਂ ਚ ਹੀ ਪੈ ਗਈ
ਮੰਨ ਲਾ ਭਰਾਵਾ, ਚੰਗਾ ਰਹਿ ਜਾਏਗਾ।
ਬਾਰਾਂ ਚ ਤਾਂ ਪੈ ਗਈ।
ਕਸਮ ਐਵੇਂ ਫੜ ਲਾ ਤੂੰ। ਨਹੀਂ ਕਿਉਂ ਨੀ? ਕਿੰਨਾ ਮਿਲਦਾ
ਉਹ ਤੇ ਪਿੰਡ ਵਾਲਾ
ਬਾਈ? ਬਾਰਾਂ ਪਿੰਡ ਮਿਲਦਾ ਤੇ ਬਾਰਾਂ ਹੁਣ ਬਾਰਾਂ ਹੀ ਹੋ ਗਿਆ।
ਉਹ ਖਰਚਾ ਕਰਕੇ ਵੀ ਆਏ ਆ ਬਾਈ ਯਾਰ।
ਬੱਕਰੀ ਦੇਣੀ ਕਿ ਨਹੀਂ ਦੇਣੀ? ਕਾਹਦੇ ਵਾਸਤੇ ਨਹੀਂ ਦੇਣੀ?
ਨਹੀਂ ਇਦੋਂ ਵੱਧ ਨਹੀਂ ਚੱਲਦੀ ਮੇਰੇ, ਇਦੋਂ ਵੱਧ ਨਹੀਂ ਚੱਲਦੀ।
ਉਹ ਇੱਕ ਮਿੰਟ ਗੱਲ ਸੁਣ ਲੈ ਮੇਰੀ, ਪੂਰੇ ਬਾਰਾਂ ਦੀ ਹੋ ਗਈ ਲਿਖਾਈ ਆਪੋ ਆਪਣੀ। ਉਹਨੇ ਉਹ ਬੋਲਦਾ ਨਹੀਂਗਾ, ਤੂੰ ਚੱਲ ਲਿਖ ਯਾਰ, ਲਿਖ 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 ਐਵੇਂ
ਮਾਲ ਮੁੱਲ ਲੱਗ ਗਏ ਪੈਸੇ, ਪੈਸੇ ਵਧੀਆ ਲੱਗੇ ਉਹਨੂੰ।
ਲਿਖ ਦੇ, ਚੱਲ ਕੋਈ ਨਹੀਂ,
ਯਾਰ ਤੂੰ ਬੋਲਣਾ ਬਸ ਸਹੀ ਲਿਖ। ਆ ਸਹੀ ਆ ਵਾ ਲਿਖ। ਉਹ ਯਾਰ ਹੋ ਗਈ ਹੋਣੀ ਕਿਉਂ ਨਹੀਂ ਮਾਰੀ ਜਾਣ। ਲੈ ਆ ਲੈ ਆ ਜਾ, ਦੇ ਪੈਸੇ ਆ ਜਾ ਹੁਣ ਕੋਲੇ,
ਦੇ ਪੈਸੇ ਗਣਾ।
ਕਮਲ ਮਾਰ ਦੇਣਾ
ਮਾਰਨਾ ਜਾਣਾ ਤਾਂ ਕਿੰਨੇ ਕਿੰਨੇ? ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ
ਕੀ ਸੀ ਨਾਂ ਤੇਰਾ?
ਦਸ ਗਿਆਰਾਂ।
ਬਲ ਲਿਖਾਈ ਮੈਂ ਕਰਾ ਦੂੰਗਾ।
ਕੋਈ ਨਹੀਂ, ਉਹ ਆਪਾਂ ਇੱਕ ਵਾਰੀ ਪੂਰੇ ਦਾਰਾ ਲਿਖਾਈ ਆਪ ਆਪਣੀ ਕਰ।
ਆਪੋ ਆਪਣੀ ਨਹੀਂ ਹੁਣ, ਰਹਿਣ ਦੇ ਯਾਰ, ਰਹਿਣ ਦੇ।
ਓਏ ਓ ਯਾਰ, ਓਏ ਉਹ ਯਾਰ, ਇਹ ਕਰਾ ਦੇਣਗੇ, ਇਹ ਕਰਾ ਦੇਣਗੇ ਯਾਰ।
ਉਹ ਨਹੀਂ, ਤੂੰ ਮੈਨੂੰ ਕੀ ਆਖੇਗਾ? ਤੂੰ ਮੈਨੂੰ ਕੀ ਆਖੇਗਾ? ਮੈਂ ਤੇਰੇ ਕਹਿਣ ਤੋਂ ਭੱਜਿਆ
ਉਹ ਚੱਲ ਕਰਾ ਦੇਣਗੇ, ਕੋਈ ਉਹ
ਕੋਈ ਨਹੀਂ, ਸੌ ਨਾ ਦੋ
ਜਮਾ ਮੈਨੂੰ ਹੀ ਮਾਰੀ ਜਾ ਯਾਰ।
ਸੌ ਪਿੱਛੇ ਕੋਈ, ਉਹ ਸੌ ਪਿੱਛੇ ਨਾ
ਯਾਰ
ਸੌ ਪਿੱਛੇ ਕਿਉਂ ਛੱਡਦੇ ਆ ਯਾਰ?
ਕੁਛ ਨਹੀਂ ਮਿਲਣਾ ਮਾੜੀ ਆ।
ਰਹਿਣ ਦੇ, ਰਹਿਣ ਦੇ ਯਾਰ। ਉਹ ਨਹੀਂ, ਮੈਨੂੰ ਹੀ ਮਾਰੀ ਜੰਨੇ ਆ।
ਉਹ ਯਾਰ ਕਰਾ ਦੇਣਗੇ, ਮਰਦੇ ਆ ਹੁਣ ਕੋਈ ਲਿਖਾਈ ਆਪੋ।
ਕਰਾ ਦੇਣਗੇ, ਕਰਾ ਦੇਣਗੇ ਯਾਰ।
ਓਏ ਉਹ ਕੁਛ ਨਹੀਂ ਸੌ ਉਹ ਯਾਰ ਇੱਕ ਔਰ ਕੁਛ ਨਹੀਂ ਤਾਂ
ਉਹ ਸੌ ਨਾਲ ਕੀ ਹੋ, ਕਰਾ ਦੇਣਗੇ ਇਹ ਯਾਰ।
ਮੈਂ ਦਸ ਲਾਏ ਸੀ, ਦੋ ਹਜ਼ਾਰ ਰੁਪਏ ਪਾਤਾ, ਮੈਂ ਬੋਲਾਂਗਾ।
ਲੈਵੇਂ ਨਹੀਂ ਕਰਦਾ ਮਖਾ ਲਿਖ ਦੇ ਆ ਦੇ ਉਰੇ ਕਰ ਪੰਜ ਸੌ ਦਾ ਨੋਟ ਕਰ ਦੇ।
ਲੈ ਵੀ ਦੋਸਤੋ, ਬੱਕਰੀ ਤੁਹਾਨੂੰ ਵਿਖਾ ਦਿੰਨੇ ਆ।
ਆ ਮੋੜ ਉਰੇ।
ਆਹ ਵੇ ਕੁਲਦੀਪ ਨੂੰ ਲਿਖਾ ਦੇ। ਆਹ ਬੱਕਰੀ ਆ, ਸੌ ਰੁਪਈਆ ਜੀ,
ਉਹ ਲਿਖਾਈ ਕਿੰਨੀ ਪੈਂਦੀ ਆ?
ਸੌ ਉਧਰੋਂ, ਸੌ ਉਧਰੋਂ।
ਸੌ ਉਧਰੋਂ, ਸੌ ਉਧਰੋਂ।
ਵਾਲੇ
ਕਿੰਨੇ ਦੀ ਲੈ ਲਈ?
ਲੈ ਵੀ
ਬਾਰਾਂ ਦੀ ਕਿ ਸਾਢੇ ਬਾਰਾਂ ਦੀ?
ਸਾਢੇ ਬਾਰਾਂ, ਬਾਰਾਂ ਸੱਤ ਸੌ ਦੀ ਪੈ ਗਈ, ਦੋ ਸੌ ਲਿਖਾਈ ਦੇ ਪੈ ਗਈ।
ਪਤਾ ਕੀ ਹੁੰਦਾ,
ਤੇਰਾਂ ਚ ਵੜ ਗਈ।
ਤੇਰਾਂ ਦੀ ਵੜ ਗਈ ਖਰਚੇ ਬਾਈ।
ਐਂ ਨੇੜੇ ਕਰਨਾ ਮੈਂ ਇਹਨਾਂ ਨੂੰ।
ਆ ਥਣ ਚੈੱਕ ਕਰ ਲਾ,
ਨਹੀਂ, ਮੈਂ ਹੋਰ ਕੁਝ ਨਹੀਂ ਦੇਣਾ।
ਉਹ ਨੋਟ ਤਾਂ ਟੁੱਟੇ ਦੇ ਦੇ।
ਟੁੱਟੇ ਦੇ ਦੇਣਾ, ਫੜ ਕੇ ਨਹੀਂ ਸਮਾਰ ਤੂੰ।
ਥਣ ਚੈੱਕ ਕਰ ਲਾ। ਸਹੀ ਆ, ਓਕੇ ਆ, ਓਕੇ ਆ ਬਾਈ, ਓਕੇ।